ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਬਹੁਤ ਵੱਡਾ ਇਕੱਠ ਕੀਤਾ ਹੈ ਨਹਿਰ ਦੇ ਉੱਤੇ, ਮਲੂਕਾ ਨਹਿਰ ਦੇ ਉੱਤੇ। ਕਿਉਂ ਇਕੱਠ ਕੀਤਾ, ਇਹਦਾ ਕੀ ਮਕਸਦ ਹੈ ਇਕੱਠ ਕਰਨ ਦਾ?
ਇਹ ਜੀ ਸੈਂਟਰਲ ਗਵਰਨਮੈਂਟ ਸਾਡੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਨੇ, ਉਹਦੇ ਸਬੰਧ ਵਿੱਚ ਉਹਨਾਂ ਨੂੰ ਰੋਕਣ ਲਈ ਅਸੀਂ ਇਕੱਠ ਕੀਤਾ ਹੈ, ਕਿਉਂਕਿ ਇਹ ਤਿੰਨ ਪਿੰਡਾਂ ਦੀ ਜ਼ਮੀਨ ਅਕਵਾਇਰ ਕਰ ਰਹੇ ਨੇ, ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾ। ਔਰ ਅੱਜ ਇੱਥੇ ਵਰਿੰਦਰ ਗੋਇਲ ਜਿਹੜੇ ਖਣਨ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹ ਉਦਘਾਟਨ ਕਰਨ ਆ ਰਹੇ ਸੀ ਔਰ ਉਹਨਾਂ ਨੂੰ ਰੋਕਣ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ।
ਕਿਉਂ, ਮਤਲਬ ਕਿਉਂ ਅਕਵਾਇਰ ਕਰ ਰਹੇ ਆ?
ਸਰਕਾਰ ਮੁਤਾਬਕ ਤਾਂ ਇਹ ਹੈ, ਉਹ ਕਹਿ ਰਹੇ ਥੱਲੇ ਪੋਟਾਸ਼ ਨਿਕਲ ਰਹੀ ਹੈ ਔਰ ਉਹਦੇ ਕਰਕੇ ਉਹ ਇੱਥੇ ਕਰ ਰਹੇ ਅਕਵਾਇਰ।
ਤੁਸੀਂ ਮਤਲਬ ਉਹਨਾਂ ਨੂੰ ਇੱਥੇ ਜਿਹੜਾ ਉਦਘਾਟਨ ਕਰਨ ਆਇਆ, ਉਹਨਾਂ ਨੂੰ ਰੋਕਣ ਵਾਸਤੇ ਇੱਥੇ ਅੱਜ ਇਕੱਠ ਕੀਤਾ ਜਾਂ ਆਪਣੀ ਗੱਲਬਾਤ ਕਰੋਗੇ?
ਨਹੀਂ, ਅਸੀਂ ਰੋਕਣ ਲਈ, ਕਿਉਂਕਿ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਹੀਂ ਦੇਣੀਆਂ। ਅਸੀਂ ਤਾਂ ਇਹ ਸੋਚਿਆ ਵੀ ਜਾਂ ਤਾਂ ਸਾਨੂੰ ਮਾਰ ਦੇਣ ਤੇ ਜ਼ਮੀਨਾਂ ਲੈ ਲੈਣ, ਜਿਉਂਦਿਆਂ ਜੀ ਤਾਂ ਅਸੀਂ ਜ਼ਮੀਨਾਂ ਨਹੀਂ ਦਿਆਂਗੇ ਇਹਨਾਂ ਨੂੰ।
ਕਿੰਨੀ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ?
1300 ਏਕੜ ਜ਼ਮੀਨ ਟੋਟਲ ਜਿਹੜੀ ਐਕਵਾਇਰ ਕਰ ਰਹੀ ਸਰਕਾਰ।
ਕਿੰਨੇ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨੀ ਹੈ?
ਤਿੰਨ ਪਿੰਡਾਂ ਦੀ ਐਕਵਾਇਰ ਕਰ ਰਹੀ ਹੈ, ਇਹਦੇ ਵਿੱਚ ਕਬਰਵਾਲਾ, ਸਰਾਵਾਂ ਬੋਦਲਾ ਤੇ ਕੱਟਿਆਂ ਵਾਲੀ।
ਅੱਛਾ, ਤੇ ਇਹਦੇ ਚ ਕੱਲੀ ਪੋਟਾਸ਼ ਹੀ ਨਿਕਲੀ ਹੈ ਜਾਂ ਹੋਰ ਵੀ ਕੋਈ ਕਹਦੇ ਖਣਿਜ ਪਦਾਰਥ ਹੋਰ ਵੀ ਕੋਈ ਨਿਕਲੇ ਹੈ?
ਸਾਨੂੰ ਤਾਂ ਪੋਟਾਸ਼ ਦਾ ਹੀ ਕਹਿ ਰਹੇ ਆ, ਬਾਕੀ ਇਹਦੇ ਬਾਰੇ ਸਰਕਾਰ ਜਾਣਦੀ ਹੈ ਵੀ ਕੀ ਕੁਝ ਨਿਕਲ ਰਿਹਾ। ਸਾਨੂੰ ਤਾਂ ਐਕਚੁਅਲੀ ਪਹਿਲਾਂ ਇਹ ਵੀ ਕਹਿ ਰਹੇ ਸੀ ਸਾਰੇ ਅਫਸਰ ਵੀ ਅਸੀਂ ਕੋਈ ਅਕਵਾਇਰ ਨਹੀਂ ਕਰ ਰਹੇ ਜ਼ਮੀਨ, ਇਹ ਇੱਕ ਅਫਵਾਹ ਹੈ। ਪਰ ਅੱਜ ਸਾਨੂੰ ਰਾਤ ਪਤਾ ਲੱਗਿਆ ਵੀ ਇੱਥੇ ਸਟੇਟ ਗਵਰਨਮੈਂਟ ਦਾ ਮਿਨਿਸਟਰ ਆ ਰਿਹਾ ਹੈ ਤੇ ਫਿਰ ਕਲੀਅਰ ਹੋਈ ਗੱਲ ਵੀ ਇਹ ਵਾਕਿਆ ਹੀ ਅਕਵਾਇਰ ਕਰ ਰਹੇ ਆ ਤੇ ਇਸ ਕਰਕੇ ਅਸੀਂ ਰੋਕਣ ਲਈ ਉਹਨਾਂ ਨੂੰ ਆਏ ਹੋਏ ਹਾਂ।
ਜੇ ਫਰਜ਼ ਕਰ ਲਓ ਵੀ ਸਰਕਾਰ ਜ਼ਬਰਦਸਤੀ ਅਕਵਾਇਰ ਕਰਦੀ ਹੈ, ਜਿਵੇਂ ਮਤਲਬ ਹੋਰ ਵੀ ਪ੍ਰੋਜੈਕਟ ਲਾਉਂਦੀ ਹੈ, ਉਹਦੀ ਕੀਮਤ ਪੂਰੀ ਦੇ ਕੇ ਤੇ ਉਦੋਂ ਅਕਵਾਇਰ ਕਰ ਲੈਂਦੀ ਹੈ, ਫਿਰ ਤੁਸੀਂ ਇਹਦਾ ਤੁਹਾਡਾ ਕੀ ਐਕਸ਼ਨ ਕੀ ਹੋਊਗਾ?
ਕੀਮਤ ਤਾਂ ਤਾਂ ਹੁੰਦੀ ਹੈ ਜੀ ਜੇ ਕੋਈ ਜ਼ਮੀਨ ਦੇਣਾ ਚਾਹਵੇ। ਅਸੀਂ ਜਦੋਂ ਦੇਣੀਆਂ ਹੀ ਨਹੀਂ ਜ਼ਮੀਨਾਂ, ਇੱਕੋ ਗੱਲ ਮੁਕਾਈ ਆ ਵੀ ਜਾਂ ਤਾਂ ਸਾਨੂੰ ਮਾਰ ਦੇਣ ਤੇ ਜ਼ਮੀਨਾਂ ਲੈ ਲੈਣ, ਅਦਰਵਾਈਜ਼ ਅਸੀਂ ਜ਼ਮੀਨਾਂ ਕਿਸੇ ਮੁੱਲ ਤੇ ਵੀ ਨਹੀਂ ਦੇਣੀਆਂ।
ਠੀਕ ਹੈ ਜੀ। ਸਰਪੰਚ ਸਾਹਿਬ, ਡੀਸੀ ਸਾਹਿਬ ਜਿਹੜੇ ਪਹਿਲਾਂ ਏਦੂ ਸੂਦਨ ਸਾਹਿਬ ਹੁੰਦੇ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਸਾਰੀ ਅਫਵਾਹ ਹੈ, ਕੋਈ ਅਸੀਂ ਜ਼ਮੀਨ ਅਕਵਾਇਰ ਨਹੀਂ ਕਰ ਰਹੇ, ਸਾਰੀ ਅਫਵਾਹ ਹੈ। ਫੇਰ ਮਤਲਬ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਵੀ ਜ਼ਮੀਨ ਅਕਵਾਇਰ ਕਰ ਰਹੇ ਹੈ? ਹੋ ਸਕਦਾ ਵੀ ਹੋਰ ਕਿਸੇ ਕੰਮ ਆਉਂਦੇ ਹੁਣ ਹੋਏ ਅੱਜ।
ਹਾਂਜੀ ਸਰ, ਇਹ ਤਾਂ ਸਾਡਾ ਤਜਰਬਾ ਹੋ ਗਿਆ, 25-30 ਸਾਲ ਅਸੀਂ ਸਰਕਾਰਾਂ 'ਚ ਤੁਰੇ ਫਿਰਦੇ ਆਂ। ਸਰਕਾਰ ਹੋਵੇ ਤੇ ਅਫਸਰਸ਼ਾਹੀ ਹੋਵੇ, ਇਹਨਾਂ ਗੱਲਾਂ ਨੂੰ ਲੈ ਕੇ ਝੂਠ ਬਹੁਤ ਬੋਲਦੇ ਆ।
ਪਹਿਲਾਂ ਤਾਂ ਸਾਨੂੰ ਡੀਸੀ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਕਿ ਥੱਲੇ ਤਾਂ ਕੁਝ ਹੈਗਾ ਹੀ ਨਹੀਂਗਾ, ਕੋਈ ਗੱਲਬਾਤ ਹੀ ਨਹੀਂਗੀ, ਤੁਸੀਂ ਤੇ ਐਵੇਂ ਹੀ ਰੌਲਾ ਪਾਈ ਜਾਂਦੇ ਹੋ। ਜੇ ਅਸੀਂ ਐਵੇਂ ਹੀ ਰੌਲਾ ਪਾਈ ਜਾਂਦੇ ਹਾਂ ਤੇ ਅੱਜ ਮਿਨਿਸਟਰ ਸਾਹਿਬ ਤੇ ਕੇਂਦਰੀ ਟੀਮ ਇੱਥੇ ਉਦਘਾਟਨ ਕਿਸ ਗੱਲ ਦਾ ਹੋ ਰਿਹਾ ਜੀ? ਅਗਲੀ ਸਭ ਤੋਂ ਵੱਡੀ ਗੱਲ ਸਰ, ਆਹ ਪਹਿਲੀ ਵਾਰ ਹੋ ਰਿਹਾ ਜੀ ਪੰਜਾਬ ਦੇ ਵਿੱਚ, ਆਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੋ ਰਿਹਾ ਕਿ ਖੇਤਾਂ ਦੇ ਵਿੱਚ ਇੱਕ ਮਿਨਿਸਟਰ ਨੂੰ ਗਾਰਡ ਆਫ ਆਨਰ ਦਿੱਤਾ ਜਾ ਰਿਹਾ ਹੈ, ਸਲਾਮੀ ਦਿੱਤੀ ਜਾ ਰਹੀ ਹੈ। ਇੱਥੇ ਬੜੇ ਬੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਬੜੇ ਬੜੇ ਮੰਤਰੀ ਰਹਿ ਚੁੱਕੇ ਨੇ, ਇੱਕ ਨੂੰ ਵੀ ਦੱਸ ਦਿਓ ਕਿ ਖੇਤਾਂ ਦੇ ਵਿੱਚ ਕਿਸੇ ਨੂੰ ਸਲਾਮੀ ਮਿਲੀ ਹੋਵੇ। ਅੱਜ ਸਲਾਮੀਆਂ ਹੋ ਰਹੀਆਂ ਨੇ। ਸਲਾਮੀ ਇਸ ਗੱਲ ਦੀ ਹੋ ਰਹੀ ਆ ਉਸ ਮਿਨਿਸਟਰ ਸਾਹਿਬ ਨੂੰ ਕਿ ਕੇਂਦਰ ਸਰਕਾਰ ਦਾ ਧੰਨਵਾਦ ਕਿ ਪੰਜਾਬ ਸਰਕਾਰ ਦੇ ਵਿੱਚ ਐਡਾ ਵੱਡਾ ਖਜ਼ਾਨਾ ਤੁਸੀਂ ਸਾਨੂੰ ਲੱਭ ਕੇ ਦੇਤਾ ਕਿ ਸਾਡੀ ਰਾਜ ਸਰਕਾਰ ਨੂੰ ਇਸ ਤਰ੍ਹਾਂ ਲੱਗਦਾ ਕਿ ਇਸ ਖਜ਼ਾਨੇ ਤੋਂ ਹੀ ਸਾਡਾ ਜਿਹੜਾ ਇੰਸਟੀਚਿਊਟ ਲੈ ਕੇ ਤੇ ਪੰਜਾਬ ਬੜਾ ਖੁਸ਼ਹਾਲ ਹੋ ਜਾਣਾ। ਉਹ ਪਤੰਦਰੋ, ਉਹ ਤੁਸੀਂ ਸਾਰਾ ਪੈਸਾ ਤਾਂ ਆਪਦੀ ਐਡ ਤੇ ਬਰਬਾਦ ਕਰੀ ਜਾਂਦੇ ਹੋ, ਤੁਸੀਂ ਮੁਫਤਖੋਰੀਆਂ 'ਚ ਬਰਬਾਦ ਕਰੀ ਜਾਂਦੇ ਹੋ। ਇਲੈਕਸ਼ਨ ਕਿਸੇ ਦੇ ਸਟੇਟ ਦੇ ਵਿੱਚ ਹੋਵੇ ਤਾਂ ਉੱਥੇ ਜਾ ਕੇ ਤੁਸੀਂ ਪੰਜਾਬ ਦਾ ਪੈਸਾ ਜਿਹੜਾ ਪਾਣੀ ਤਰ੍ਹਾਂ ਵਹਾਈ ਜਾਂਦੇ ਹੋ। ਉਹ ਉਸੇ ਨੂੰ ਸਾਂਭ ਕੇ ਰੱਖ ਲਓ, ਪੰਜਾਬ ਡਿਵੈਲਪ ਕਰ ਸਕਦਾ। ਇੱਥੇ 1000 ਕਰੋੜ ਦੀ ਤਾਂ ਪੋਟਾਸ਼ ਪਈ ਹੈ, ਇਸ 1000 ਕਰੋੜ ਦੀ ਪੋਟਾਸ਼ ਦੇ ਵਿੱਚੋਂ ਤੁਸੀਂ ਕਿੰਨਾ ਕੁ ਇਨਸੈਂਟਿਵ ਲੈ ਲਓਗੇ? ਕਿੰਨਾ ਕੁ ਦੱਸੋ ਜੀ ਸਾਨੂੰ, ਵੀ ਸਾਨੂੰ ਰਾਜ ਸਰਕਾਰ ਜਾਂ ਮੰਤਰੀ ਸਾਹਿਬ ਆ ਰਹੇ ਦੱਸੇ ਵੀ ਕਿੰਨਾ ਕੁ ਇਨਸੈਂਟਿਵ ਲੈ ਸਕਦੀ ਹੈ 1000 ਕਰੋੜ ਦੀ ਪੋਟਾਸ਼ ਥੱਲੇ। ਇਹ ਅਸਲ ਤਾਂ ਜੀ ਜਿਹੜੇ ਮੇਨ, ਜੇ ਮੈਂ ਸਿਸਟਮ ਨੂੰ ਕਹਾਂ ਜਾਂ ਮੈਂ ਰੋਥਚਾਈਲਡ ਘਰਾਣਿਆਂ ਨੂੰ ਕਹਾਂ, ਜਿਹੜੇ ਉਹ ਘਰਾਣੇ ਅੱਗੇ ਵਧ ਰਹੇ ਨੇ, ਸਾਡੀਆਂ ਰਾਜ ਸਰਕਾਰਾਂ ਤੇ ਕੇਂਦਰ ਸਰਕਾਰਾਂ ਜਿਹੜੀਆਂ ਉਹਨਾਂ ਦਾ ਹੱਥ ਠੋਕਾ ਬਣੀਆਂ ਹੋਈਆਂ, ਉਹਨਾਂ ਨੂੰ ਇਹ ਜ਼ਮੀਨਾਂ ਪਰੋਸ ਕੇ ਦੇਣਾ ਚਾਹੁੰਦੀਆਂ, ਸਾਡਾ ਗਲ ਘੁੱਟਣਾ ਚਾਹੁੰਦੀਆਂ। ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਇਹ ਲੋਕ ਉਹਨਾਂ ਸਿਸਟਮ ਨੂੰ ਜ਼ਮੀਨਾਂ ਸਾਰੀਆਂ ਪਰੋਸ ਕੇ ਆਪਦੀ ਆਸ ਜਨਤਾ ਨੂੰ ਕਿਸ ਖੂਹ ਖਾਤੇ ਸੁੱਟਣਾ ਚਾਹੁੰਦੇ ਆ, ਕਿ ਸਾਨੂੰ ਗਰੀਬੀ 'ਚ, ਤਰਾਸਦੀ ਤੇ ਨਸ਼ੇ 'ਚ ਧੱਕ ਦੇਣਾ ਚਾਹੁੰਦੇ ਆ। ਇਹ ਮਨਸੂਬੇ ਆ ਜੀ, ਇਹਨਾਂ ਦੇ ਝੂਠ ਬੋਲੇ ਜਾਂਦੇ ਆ। ਡੀਸੀ ਸਾਹਿਬ ਨੇ ਵੀ ਉਦੋਂ ਝੂਠ ਬੋਲਿਆ ਸੀ, ਐਸਡੀਐਮ ਸਾਹਿਬ ਸਾਨੂੰ ਕੌੜਾ ਵੀ ਬੋਲੇ। ਅੱਜ ਵੀ ਜਦੋਂ ਅਸੀਂ ਸਵੇਰੇ ਸਵੇਰੇ ਦੋ ਤਿੰਨ ਕਿਸਾਨ ਆਏ ਆ ਤਾਂ ਕੁਝ ਪ੍ਰਸ਼ਾਸਨ ਸਾਨੂੰ ਤੜਿੰਗ ਵੀ ਹੋਇਆ ਕਿ ਯਾਰ ਕੋਈ ਗੱਲਬਾਤ ਨਹੀਂ। ਜੇ ਗੱਲਬਾਤ ਹੀ ਨਹੀਂ ਤੇ ਫਿਰ ਖੇਤਾਂ ਦੇ ਵਿੱਚ ਸਲਾਮੀ ਕਿਸ ਗੱਲ ਦੀ ਦਿੱਤੀ ਜਾਂਦੇ? ਸਰ, ਝੂਠ ਬੋਲਦੀ ਆ ਸਾਰਾ ਸਿਸਟਮ। ਇਸ ਕਰਕੇ ਅੱਜ ਜਿਹੜੇ ਮਿਨਿਸਟਰ ਸਾਹਿਬ ਨੇ ਲੋਕੇਸ਼ਨ ਤੇ ਜਾਣਾ ਸੀ, ਉਹਨਾਂ ਦਾ ਅਸੀਂ ਰਸਤਾ ਰੋਕ ਕੇ ਬੈਠੇ ਆ ਕਿ ਅਸੀਂ ਉਹਨਾਂ ਨੂੰ ਲੋਕੇਸ਼ਨ ਤੇ ਨਹੀਂ ਜਾਣ ਦੇਣਾ। ਲੋਕੇਸ਼ਨ ਤੇ ਤਾਂ ਜਾਣ ਦਈਏ ਕਿ ਜੇ ਅਸੀਂ ਖੁਸ਼ ਹੋਈਏ ਕਿ ਜ਼ਮੀਨਾਂ ਜਾਂਦੀਆਂ ਤੇ ਜਾਣ। 47 ਦੇ ਵਿੱਚ ਤਾਂ ਅਸੀਂ ਉੱਜੜ ਕੇ ਆਏ ਆ। ਜਿਹੜੇ ਉੱਜੜ ਕੇ ਆਏ ਆ ਨਾ ਜੀ ਲੋਕ, ਉਹ ਦੋ ਪੀੜ੍ਹੀਆਂ ਤੇ ਆਹ ਚੌਥੀ ਪੀੜ੍ਹੀ ਸਾਡੀ ਚੱਲ ਪਈ ਆ ਜੀ। ਕੋਈ ਨਹੀਂ ਕਹਿੰਦਾ ਕਿ ਆਜ਼ਾਦੀ ਸੀ, ਉਹ ਆਂਹਦੇ ਸੀ ਉਜਾੜਿਆਂ ਵੇਲੇ ਜਾਂ ਰੌਲਿਆਂ ਵੇਲੇ। ਅਸੀਂ ਉਜਾੜਿਆਂ ਦੇ ਭੰਨੇ ਹੋਏ ਲੋਕ ਆਂ ਜੀ। ਮਸਾਂ ਜਾ ਕੇ 60-70 ਸਾਲਾਂ ਬਾਅਦ ਪੈਰ ਲੱਗੇ ਨੇ। ਆ ਇੱਕ ਹੋਰ ਅਸੀਂ ਆਪਦੀ ਜ਼ਿੰਦਗੀ ਫੇਰ ਇੱਕ ਉਜਾੜਾ ਦੇਖ ਰਹੇ ਹਾਂ। ਸਾਨੂੰ ਰਾਜ ਸਰਕਾਰ ਦੱਸੇ ਕਿ ਸਾਡੇ ਮੁੜ ਵਸੇਬੇ ਦੇ ਕੀ ਹੱਲ ਨੇ। ਅਸੀਂ ਆਪਦਾ ਬਾਲ ਬੱਚਾ ਲੈ ਕੇ, ਆਪਦੇ ਬੱਚੀਆਂ ਧੀਆਂ ਲੈ ਕੇ ਅਸੀਂ ਦਰ ਦਰ ਕਿੱਥੇ ਭਟਕਦੇ ਫਿਰਾਂਗੇ? ਯਾਰ, ਇਹਨਾਂ ਦੀ ਮੱਤ ਨੂੰ ਹੋ ਕੀ ਗਿਆ? ਕੁਰਸੀਆਂ ਤੇ ਬਹਿ ਕੇ ਅੰਨ੍ਹੇ ਹੋ ਗਏ ਨੇ। ਇਸ ਕਰਕੇ ਅਸੀਂ ਮਿਨਿਸਟਰ ਸਾਹਿਬ ਦਾ ਵਿਰੋਧ ਕਰਨਾ ਆ, ਅਸੀਂ ਉਹਨਾਂ ਨੂੰ ਲੋਕੇਸ਼ਨ ਤੇ ਨਹੀਂ ਜਾਣ ਦੇਣਾ। ਇਸ ਕਰਕੇ ਤੇ ਕਿਸਾਨ ਇਕੱਤਰ ਹੋਏ ਆ।
ਠੀਕ ਹੈ ਜੀ, ਮਿਹਰਬਾਨੀ।
Thank you.
ਦੇ ਤਹਿਤ ਜੋ ਹੁੰਦਾ ਪਿਆ ਹੈ, ਉਸ ਚੀਜ਼ ਤੇ ਤੁਹਾਡੀ ਮੰਨ ਲਓ ਸਰਕਾਰ ਆਉਂਦੀ ਹੈ ਕੱਲ੍ਹ ਨੂੰ, ਪੰਜਾਬ ਸਰਕਾਰ ਸਾਡੇ ਪੰਜਾਬ ਨਾਲ ਖੜਦੀ ਹੈ, ਇਸ ਕਿਸਾਨਾਂ ਨਾਲ ਖੜਦੀ ਹੈ ਕਿ ਕੇਂਦਰ ਨਾਲ ਜਾ ਕੇ ਖੜਦੀ ਹੈ? ਇਸ ਚੀਜ਼ ਦਾ ਵੀ ਸਾਨੂੰ ਮਾੜਾ ਮੋਟਾ ਕੋਈ ਸਾਨੂੰ ਪਤਾ ਤਾਂ ਲੱਗੇ ਵੀ ਅਸਲ ਦੇ ਵਿੱਚ ਦਿਸ਼ਾ ਕਿਹੜੇ ਪਾਸਿਓਂ ਆ ਰਹੀ ਹੈ।
ਮਿਨਿਸਟਰ ਸਾਹਿਬ, ਇਸ ਰੂਪਰੇਖਾ ਚ ਆਏ ਜੀ, ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਰਡ। ਇਹ ਮੁਕਤਸਰ ਡਿਸਟ੍ਰਿਕਟ ਦੇ ਜੀ ਪਿੰਡ ਤਿੰਨੇ। ਇਹ ਤਿੰਨੇ ਪਿੰਡ ਜੀ ਉਜਾੜਿਆਂ ਵੇਲੇ ਉੱਜੜ ਕੇ ਆਏ ਹੋਏ ਲੋਕ, ਚੰਗੀਆਂ ਜਾਇਦਾਦਾਂ ਛੱਡ ਕੇ ਬੇਆਬਾਦ ਮਿਲੀਆਂ ਜੀ।
ਉਜਾੜਿਆਂ ਵੇਲੇ ਦੇ।
ਸਾਡੀਆਂ ਤਿੰਨ ਪੀੜ੍ਹੀਆਂ ਦੇ ਵਿੱਚ ਇਹਨੂੰ ਸਵਾਰੀਆਂ ਦਫਨ ਹੋ ਚੁੱਕੀਆਂ ਨੇ। ਸਿਰਫ ਤੇ ਸਿਰਫ ਇਹ 2010-11 ਤੋਂ ਬਾਅਦ ਇਹ ਜ਼ਮੀਨਾਂ ਸਾਨੂੰ ਰੋਟੀ ਪਾਣੀ ਦੇਣ ਲੱਗੀਆਂ। ਸਾਡੇ ਹੁਣ ਵਸੇਬੇ ਆ, ਹੁਣ ਅਸੀਂ ਝੁੱਗੀਆਂ ਤੋਂ ਤੇ ਮਹਿਲ ਖੜ੍ਹੇ ਕੀਤੇ। ਚੰਗੀ ਤਰ੍ਹਾਂ ਸਾਡਾ ਵਸਣਾ ਹੁਣ ਹੀ ਬਣਿਆ ਸੀਗਾ। ਇੱਕ ਉਜਾੜਾ ਸਾਨੂੰ ਹੋਰ ਨਹੀਂ
ਹੋ ਗਈ ਗੱਲ, ਹੋਰ ਦੱਸੋ।
ਹੁਣ ਤੁਸੀਂ ਦੱਸੋ। ਤੁਸੀਂ ਦੱਸੋ ਜੀ, ਹੁਣ ਤੁਸੀਂ ਕੀ ਸੰਦੇਸ਼ ਲੈ ਕੇ ਆਏ?
ਬੈਠੋ, ਬੈਠੋ। ਇੱਧਰ ਉਹਨਾਂ ਨੂੰ ਵੀ ਕਰ ਲਓ ਅੱਗੇ।
ਹਾਂ, ਸਾਈਡ ਮਾੜਾ ਜਿਹਾ ਜੀ।
ਸਾਰੇ
ਹੋ ਜਾਓ ਬਾਈ ਜੀ, ਇੱਧਰ ਹੋ ਜਾਓ।
ਬਹਿ ਜਾ ਭਾਜੀ, ਮਾੜਾ ਸਾਈਡ ਤੇ ਹੋ ਜਾਓ ਯਾਰ, ਮਾੜਾ ਜੀ। ਆਪਾਂ ਤਾਂ ਬੈਠੇ ਬੈਠੇ ਬੈਠੇ, ਤੁਸੀਂ ਬੈਠੇ ਰਹੋ, ਫਿਰ ਦਿਸਣਾ ਕੁਛ ਨਹੀਂ। ਬੈਠੇ ਰਹੋ, ਕਰਨ ਦਿਓ ਗੱਲ। ਬੋਲੋ ਜੀ।
ਸਾਰੇ ਹੀ ਪਿੰਡਾਂ ਦੇ ਸਤਿਕਾਰਯੋਗ ਸੱਜਣ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ, ਤਾਂ ਨਿਸ਼ਚਿਤ ਰੂਪ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕੇ ਨੇ ਵੀ ਕਿਉਂ ਆਏ ਨੇ, ਕੀ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ ਹੈ। ਆਹ ਦੋ ਤਿੰਨ ਸੱਜਣਾਂ ਨੇ ਦੱਸੀ ਵੀ ਹੈ। ਜਿਹੜੀ ਗੱਲ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ, ਪੰਜਾਬ ਦੀ ਕਿਸਾਨੀ ਦੇ ਨਾਲ ਹੈ, ਪੰਜਾਬ ਦੇ ਲੋਕਾਂ ਦੇ ਨਾਲ ਹੈ। ਔਰ ਪਿਛੋਕੜ ਦੇ ਵਿੱਚ ਤੁਸੀਂ ਦੇਖਿਆ ਵੀ ਹੈ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਹਿੱਤ ਦੀ ਗੱਲ ਕਰਨੀ ਆ। ਸੋ ਜਿੱਥੇ ਵੀ ਕਿਤੇ ਤੁਹਾਡੇ ਕੋਈ ਹਿੱਤਾਂ ਨੂੰ ਨੁਕਸਾਨ ਪਹੁੰਚਦਾ, ਤਾਂ ਇਹ ਗੱਲ ਸੋਚੀ ਵੀ ਨਹੀਂ ਜਾ ਸਕਦੀ, ਅਸੀਂ ਤੁਹਾਡੇ ਨਾਲ ਬਿਲਕੁਲ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ। ਦੂਜੀ ਗੱਲ ਜਿਹੜੀ ਹੈ, ਪੋਟਾਸ਼ ਦੀ ਜ਼ਿਕਰ ਕੀਤਾ ਹੈ, ਇਹ ਰਾਜਸਥਾਨ ਦੇ ਵਿੱਚ ਪੋਟਾਸ਼ ਮਿਲੀ ਹੈ ਤੇ ਐਡਜੋਇਨਿੰਗ ਏਰੀਆ ਆਪਣਾ ਵੀ ਹੈ ਇਹਦੇ 'ਚ। ਇਹਦੇ 'ਚ ਹੁਣ ਸ਼ੰਕੇ ਨੇ, ਕਿਤੇ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਹੈ, ਕੁਝ ਹੋਰ ਕੀਤੀ ਹੈ। ਇਹ ਸਾਰੀਆਂ ਜਿਹੜੀਆਂ ਤੁਹਾਡੀਆਂ ਸ਼ੰਕਾਵਾਂ ਨੇ, ਇਹਨਾਂ ਦਾ ਕੋਈ ਮਤਲਬ ਨਹੀਂ, ਨਾ ਇਸ ਤਰ੍ਹਾਂ ਦੀ ਕੋਈ ਗੱਲ ਹੈ। ਇੱਕ ਵਾਰੀ ਤੁਸੀਂ ਜਿਵੇਂ ਦੱਸਿਆ ਇਹਨਾਂ ਨੇ, ਕਹਿੰਦੇ ਪਹਿਲਾਂ ਅਸੀਂ ਮਸੀਂ ਮੁਸ਼ਕਲ ਦੇ ਨਾਲ 10-11 ਤੋਂ ਕਾਮਯਾਬ ਹੋਏ ਆ, ਆਪਦੇ ਝੂੰਪੜੀਆਂ ਤੋਂ ਮਹਿਲ ਤਿਆਰ ਕੀਤੇ ਆ। ਤੁਹਾਡੇ ਇਸੇ ਤਰ੍ਹਾਂ ਨੇ, ਕੋਈ ਇਸ ਚੀਜ਼ ਦਾ ਮਤਲਬ ਨਹੀਂ ਹੈ। ਜਿਹੜੀ ਪੋਟਾਸ਼ ਦੀ ਗੱਲ ਆ, ਪੋਟਾਸ਼ ਇੱਕ ਐਸਾ ਮਿਨਰਲ ਆ ਜਿਹੜਾ ਇੰਡੀਆ ਦੇ ਵਿੱਚ ਕਿਤੇ ਨਹੀਂ ਮਿਲਿਆ, ਸਾਰਾ ਇੰਪੋਰਟ ਹੁੰਦਾ ਦੂਜੇ ਦੇਸ਼ਾਂ ਤੋਂ, ਖਾਸ ਤੌਰ ਤੇ ਆਪਣੀ ਖਾਦ ਦੇ ਵਿੱਚ ਇਹ ਵਰਤਿਆ ਜਾਂਦਾ।
ਜਿਹੜਾ ਪੋਟਾਸ਼ ਮਿਲਿਆ, ਇਹ 450 ਮੀਟਰ, 450 ਮੀਟਰ ਮਤਲਬ ਕਿੰਨੇ ਫੁੱਟ ਹੋ ਗਏ? 1200, 1300, 1500 ਫੁੱਟ ਹੋ ਗਿਆ। 1500 ਫੁੱਟ ਨੀਚੇ ਹੈ ਜਿਹੜਾ ਉਹ ਪੋਟਾਸ਼ ਮਿਲੀ ਹੈ।
1.5 ਕਿਲੋਮੀਟਰ ਦੇ ਲੱਗੇ।
ਹੁਣ ਦੇਖੋ, ਇੱਕ ਬੰਦਾ ਜੇ ਕੋਈ ਕਹਿ ਦੇ ਸ਼ੰਕਾ ਹੈ, ਤੇ ਮੈਂ ਤੁਹਾਡੀ ਸ਼ੰਕਾ ਦਾ ਬੜੇ ਸਪਸ਼ਟ ਸ਼ਬਦਾਂ 'ਚ, ਕਿਸੇ ਨੂੰ ਵੀ ਕੋਈ ਗੱਲ ਹੋਵੇ, ਉਹ ਵੀ ਮੈਥੋਂ ਪੁੱਛ ਲਿਓ। ਹੁਣ ਪਹਿਲੀ ਗੱਲ ਤਾਂ ਐਸੋ 1.5 ਕਿਲੋਮੀਟਰ ਪਹਿਲਾਂ ਨੀਚੇ ਧਰਤੀ ਪੱਟੀ ਜਾਊਗੀ ਕਿੱਥੋਂ, ਕਿੱਥੇ ਉਹਦੀ ਮਿੱਟੀ ਜਾਊਗੀ? ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਹੁਣ ਅੱਜ ਆਪਰੇਸ਼ਨ ਕਰਨਾ, ਇੱਥੇ ਮਾੜੀ ਜਿਹੀ ਤਾਰ ਪਾਉਂਦੇ ਆ, ਪਾਉਂਦੇ ਆ ਨਾ ਤਾਰ, ਤੇ ਉਹ ਜਾ ਕੇ ਸਟੈਂਟ ਇੱਥੇ ਪੈ ਜਾਂਦਾ, ਉਹ ਵਿੱਚ ਦੀ ਘੁੰਮੀ ਜਾਂਦਾ ਨਾ। ਇਸੇ ਤਰ੍ਹਾਂ ਗੱਲ ਹੈ, ਜੇ ਇਹ ਪ੍ਰੋਜੈਕਟ ਸਫਲ ਹੁੰਦਾ ਹੈ, ਤਾਂ ਹੁਣ ਉਹ ਗੱਲਾਂ ਨਹੀਂ ਰਹੀਆਂ। ਇੱਕ ਜਗ੍ਹਾ ਡਰਿਲ ਕਰਕੇ ਉਹ ਸਾਰੇ ਸਿਸਟਮ ਬਣੇ ਨੇ, ਉਹ ਉੱਥੋਂ ਪੋਟਾਸ਼ ਕੱਢੀ ਜਾਣੀ ਹੈ। ਕਿਸੇ ਦੀ ਇੱਕ ਕਿੱਲਾ ਜ਼ਮੀਨ ਖਰਾਬ ਨਹੀਂ ਹੋਣੀ। ਇਸ ਚੀਜ਼ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ। ਜਦੋਂ ਮੈਂ ਪਹਿਲਾਂ ਬੇਨਤੀ ਕੀਤੀ ਆ, ਸਾਨੂੰ ਲੋੜ ਕੀ ਹੈ?
ਨਹੀਂ ਸਰ, ਫਿਰ ਇੱਕ ਮਿੰਟ, ਇੱਕ ਮਿੰਟ ਗੱਲ ਕਰ ਲੈਂਦੇ।
ਪਹਿਲਾਂ ਪੂਰੀ ਗੱਲ, ਪਹਿਲਾਂ ਪੂਰੀ ਗੱਲ ਕਰ, ਪਹਿਲਾਂ ਪੂਰੀ ਗੱਲ।
ਯਾਰ, ਚੁੱਪ ਕਰ ਜਾ ਕਰੋ।
ਨਾ ਤਾਂ ਕਿਤੇ ਜਮਾਬੰਦੀਆਂ ਲਈਆਂ ਗਈਆਂ ਨੇ, ਨਾ ਕਿਤੇ ਸਰਕਾਰ ਵੱਲੋਂ ਅਜਿਹਾ ਕੋਈ ਹੁਕਮ ਆ ਕਿ ਲੋਕਾਂ ਦੀਆਂ ਜ਼ਮੀਨਾਂ ਦੀ ਜਮਾਬੰਦੀਆਂ ਇਕੱਠੀਆਂ ਕਰੀਏ। ਜਦੋਂ ਕੋਈ ਪ੍ਰਪੋਜ਼ਲ ਹੀ ਨਹੀਂ ਇਸ ਤਰ੍ਹਾਂ ਦੀ, ਤਾਂ ਜਮਾਬੰਦੀਆਂ ਲੈਣ ਦਾ ਲੈ ਦੱਸੋ ਮੈਨੂੰ, ਕਿਹਨੇ ਜਮਾਬੰਦੀ ਲਈ ਹੈ? ਕੌਣ ਇੱਥੇ, ਸੁਣੋ ਇੱਕ, ਕੌਣ ਡੀਮਾਰਕੇਸ਼ਨ ਕਰਕੇ ਗਿਆ ਹੈ? ਜਦੋਂ ਤੁਹਾਨੂੰ ਇੱਕੋ ਹੀ ਦੱਸਤੀ ਵੀ ਇਹਦਾ ਤੁਸੀਂ ਆਪ ਇਮੇਜਿਨ ਕਰ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕਿ 1.5 ਕਿਲੋਮੀਟਰ ਪਟਾਈ ਹੋ ਸਕਦੀ ਕੋਈ? ਇਸ ਕਰਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਜਿਹੜੀ ਗੱਲ ਤੁਸੀਂ ਪੁੱਛਣੀ ਆ, ਹੋਰ ਪੁੱਛ ਲਓ। ਤੇ ਬਾਰ-ਬਾਰ ਮੈਂ ਤੁਹਾਨੂੰ ਇਹ ਗੱਲ ਕਹਿਣਾ, ਕੋਈ ਸਵਾਲ ਨਹੀਂ ਉੱਠਦਾ ਕਿਸੇ ਦਾ।
ਵੀ ਇਸ ਦਾ ਡਰਿਲ ਹੋ ਕੇ ਹੋਣਾ ਹੈ ਨਾ ਜੀ ਸਭ ਕੁਝ। ਵੀ ਜੇ ਤੁਸੀਂ ਕਹਿ ਰਹੇ ਹੋ, ਜਿਵੇਂ ਆਪਰੇਟ ਵਾਲੀ ਗੱਲ ਸਮਝਾਈਏ, ਇਹ ਗੱਲ ਤਾਂ ਫਾਈਨਲ ਆ ਨਹੀਂ ਜੀ, ਵੀ ਇੱਥੇ ਡਰਿਲ ਹੋ ਕੇ ਕਰਨਾ ਚਾਹੁੰਦੇ, ਵੀ ਕੱਢਣਾ ਚਾਹੁੰਦੇ।
ਪਟਾਈ ਕਰਨੀ ਹੈ।
ਹਾਂ, ਜੇ ਮਿਲਦੀ ਹੈ ਨਾ।
ਹਾਂਜੀ, ਹਾਂਜੀ।
ਡਰਿਲ ਹੋ ਕੇ ਹੋਊਗੀ ਤਾਂ ਇੱਕ ਇੱਕ ਕਿੱਲਾ ਨਹੀਂ ਕਿਸੇ ਦਾ ਖਰਾਬ ਹੁੰਦਾ।
ਠੀਕ।
ਤੁਹਾਡੇ ਨਾਲ ਐਡ ਕਰ ਦਿੰਦਾ, ਜਦ ਇਦਾਂ ਦਾ ਕੋਈ ਮਾਈਨ ਦੀ ਗੱਲ ਚੱਲਦੀ ਹੈ ਨਾ, ਮਾਈਨ ਖੋਦਣ ਦੀ, ਤਾਂ ਮਿਨਿਸਟਰੀ ਆਫ ਐਨਵਾਇਰਮੈਂਟ ਵੀ ਵਿੱਚ ਆਉਂਦੀ ਹੈ। ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ ਹੈ ਨਾ, ਉਹਦੀ ਆਪਣੀ ਸਟੱਡੀ ਅਲੱਗ ਹੁੰਦੀ ਹੈ।
ਹਾਂਜੀ, ਹਾਂਜੀ।
ਜਦ ਤੱਕ ਉਹ ਕਲੀਅਰੈਂਸ ਨਹੀਂ ਹੁੰਦੀ, ਉਹ ਆਪਣੀ ਸਟੱਡੀ ਤੁਹਾਨੂੰ ਐਦਾਂ ਹੀ ਜਿਹੜਾ ਮਿਨਿਸਟਰੀ ਵਾਲੇ ਬੰਦੇ ਨੇ, ਉਹ ਐਦਾਂ ਹੀ ਤੁਹਾਨੂੰ ਮਿਲਣਗੇ, ਤੁਹਾਡੀ ਗੱਲ ਸੁਣਨਗੇ, ਤੁਹਾਡੀ ਗੱਲ ਦਾ ਜਵਾਬ ਦੇਣਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਕਲੀਅਰੈਂਸ ਦੇਣਗੇ, ਉਸ ਤੋਂ ਬਾਅਦ ਸ਼ੁਰੂ ਹੋਏਗਾ। ਮੈਂ ਗੱਲ ਮੁੰਡੇ ਨੇ ਕੀਤੀ, ਬਹੁਤ ਸਿਆਣੀ ਗੱਲ ਕੀਤੀ ਹੈ ਪਾਣੀ ਬਾਰੇ।
ਤੁਹਾਨੂੰ ਦੱਸਦਾ।
ਦੇਖੋ, ਅਸੀਂ ਤੁਹਾਨੂੰ ਇੱਥੇ ਨਾ ਜਾਣਾ ਤਾਂ ਅਸੀਂ ਅੱਗੇ ਸੀ। ਸਾਨੂੰ ਜਦੋਂ ਪਤਾ ਲੱਗਿਆ, ਮੰਡੀ ਸਾਹਿਬ ਨੇ ਦੱਸਿਆ, ਐਸਐਸਪੀ ਸਾਹਿਬ ਨੇ ਦੱਸਿਆ ਵੀ ਉੱਥੇ ਬੰਦੇ ਇਕੱਠੇ ਹੋਏ ਨੇ, ਤਾਂ ਸਾਡੀ ਡਿਊਟੀ ਬਣਦੀ ਸਭ ਤੋਂ ਪਹਿਲਾਂ ਤੁਹਾਨੂੰ ਮਿਲੀਏ, ਠੀਕ ਹੈ? ਤੁਹਾਨੂੰ ਇੱਕੋ ਹੀ ਯਕੀਨ ਅਸੀਂ ਦਵਾ ਸਕਦੇ ਹਾਂ, ਕਦੇ ਸੋਚਣ ਦੀ ਵੀ ਲੋੜ ਨਹੀਂ, 1% ਵੀ, 1% ਵੀ ਸੋਚਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਕੋਈ ਪੰਜਾਬ ਦੇ ਕਿਸੇ ਬੰਦੇ ਦਾ ਨੁਕਸਾਨ ਹੋ ਕੇ ਸਰਕਾਰ ਕੋਈ ਸੈਂਟਰ ਦੇ ਨਾਲ ਨਹੀਂ ਖੜੂਗੀ। ਅਸੀਂ ਪਹਿਲਾਂ ਸੈਂਟਰ ਦੇ ਨਾਲ ਖੜ ਗਏ, ਸਾਡੇ ਬਥੇਰਾ ਇਲਜ਼ਾਮ ਲੱਗੇ ਵੀ ਪੰਜਾਬ ਦੀ ਕਿਸਾਨੀ ਨੂੰ ਤੁਸੀਂ ਹਵਾ ਦਿੰਦੇ ਆ। ਅਸੀਂ ਪੰਜਾਬ ਦੀ ਕਿਸਾਨੀ ਦੇ ਨਾਲ ਖੜੇ ਆ। ਅਸੀਂ ਤਾਂ ਹੁਣ ਕਹਿ ਕੇ ਆਏ ਆ ਉੱਥੇ, ਸਾਡੀ ਉੱਥੇ ਮੀਟਿੰਗ ਸੀ, ਮੈਂ ਕਿਹਾ ਪੰਜਾਬ ਦੇ ਕਿਸਾਨਾਂ ਦੀ ਬਹਾਦਰੀ ਦੀ, ਜਿਹਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਲੜਾਈਆਂ ਲੜੀਆਂ, ਦੇਸ਼ ਦੀ ਆਜ਼ਾਦੀ ਤੋਂ ਬਾਅਦ, ਮੈਂ ਸ਼ਾਇਦ ਵਿਧਾਨ ਸਭਾ 'ਚ ਤੁਸੀਂ ਕਿਸੇ ਨੇ ਸੁਣਿਆ ਹੋ, ਮੈਂ ਕਿਹਾ ਸੀ ਉੱਥੇ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ ਦੇ ਅਨਾਜ ਮੰਗਦਾ ਫਿਰਦਾ ਸੀ, ਸਾਡੇ ਲੋਕਾਂ ਨੇ ਪੂਰਾ ਕੀਤਾ, ਗਵਾ ਲਿਆ ਸਾਰਾ ਕੁਝ, ਪਾਣੀ ਅਸੀਂ ਗਵਾ ਲਿਆ, ਉਪਜਾਊ ਸ਼ਕਤੀ ਗਵਾ ਲਈ। ਕੋਈ ਹਰ ਇੱਕ ਚੀਜ਼ ਦੀ ਉਹ ਹੈ, ਸਮਝ ਗਏ? 1450 ਫੁੱਟ, 1500 ਫੁੱਟ ਨੀਚੇ ਦੀ ਗੱਲ ਹੈ, ਉਹ ਆਊਗੀ। ਤੁਹਾਡੀ ਹਰ ਗੱਲ ਦਾ ਪੂਰਾ ਸ਼ੰਕਾ ਦਾ ਨਿਵਾਰਨ, ਤੁਸੀਂ ਨਿਸ਼ਚਿੰਤ ਹੋ ਜਾਓ ਇਸ ਗੱਲ।
ਇਹ ਸਾਨੂੰ ਕੋਈ ਟਾਈਮ ਪੀਰੀਅਡ ਵੀ ਦੱਸ ਦਿਓ ਜੀ, ਫਿਰ ਕੀ
ਟਾਈਮ ਪੀਰੀਅਡ ਤਾਂ ਹਾਲੇ ਪਤਾ ਨਹੀਂ ਕਿੰਨਾ ਲੰਬਾ ਇਹ ਚੱਲਣਾ ਹੈ ਹਾਲੇ ਤਾਂ।
ਨਾ ਜੀ, ਸਾਡੇ ਤੇ ਤਾਂ ਹੋਣੀ ਗਾਜ ਡਿੱਗਦੀ ਏ। ਸਾਡੇ ਕੋਲ ਕਿਸੇ ਨੇ ਕੋਠੀ ਪਾਉਣੀ ਹੈ ਜੀ, ਕੋਠੀ ਨਹੀਂ ਪਾ ਰਿਹਾ।
ਕਿਉਂ ਨਹੀਂ ਪਾ ਰਿਹਾ?
ਕਿਸੇ ਨੇ ਇੱਕ ਇੱਟ ਨਹੀਂ ਲਾਈ ਉਦਣ ਦੀ ਵੀ ਪਤਾ ਨਹੀਂ ਇਹ ਛੱਡ ਕੇ ਜਾਣੀ ਪੈਣੀ ਹੈ।
ਦੇਖੋ, ਇਸ ਚੀਜ਼ ਦਾ ਤਾਂ ਮੇਰੇ ਲਈ ਵੀ ਮੈਨੂੰ ਦੱਸੋ ਹੱਲ ਕੀ ਆ। ਜਦੋਂ ਤੁਹਾਨੂੰ ਅਸੀਂ ਕਹਿੰਦੇ ਆ ਕੋਈ ਜ਼ਮੀਨ ਨਹੀਂ ਐਕਵਾਇਰ ਕਰਨੀ, ਕੁਛ ਨਹੀਂ ਕਰਨਾ, ਕਿਵੇਂ ਯਕੀਨ ਆਂਦਾ ਫਿਰ ਉਹ ਦੱਸ ਦਿਓ।
ਸਾਰੇ ਕਿਸਾਨ ਤੁਹਾਡੇ welcome ਵਾਸਤੇ ਉੱਥੇ ਅਸੀਂ ਕੁਰਸੀਆਂ ਡਾਹ ਕੇ ਬੈਠਾਂਗੇ, ਚਾਹ ਪਾਣੀ ਦਾ ਵੀ ਪ੍ਰਬੰਧ ਕਰਾਂਗੇ, ਸਾਰੇ ਤਰ੍ਹਾਂ ਦਾ ਪ੍ਰਬੰਧ ਕਰਾਂਗੇ। ਅੱਜ ਤਾਂ ਸਾਨੂੰ ਇੱਕ ਵੀਰ ਨੇ ਕਿਹਾ ਸੀ ਕੁਰਸੀਆਂ ਦਾ ਪ੍ਰਬੰਧ ਕਰਨਾ, ਮੰਤਰੀ ਸਾਹਿਬ ਆ ਰਹੇ।
ਮੈਂ ਤਾਂ ਤੁਹਾਡੇ ਪਿੱਛੇ ਬਹਿ ਗਿਆ।
ਮੂੰਹੋਂ ਨਿਕਲ ਚੁੱਕਿਆ ਸੀ, ਅਸੀਂ ਤਾਂ ਥੱਲੇ ਦਰੀਆਂ ਵੀ ਖਿੱਚ ਲੈਣੀਆਂ, ਕਿਉਂਕਿ ਸਾਡੇ
ਇਹ ਫਿਰ ਗਲਤ ਹੈ ਤੁਹਾਡੀ ਗੱਲ, ਮੈਂ ਤਾਂ ਤੁਹਾਡੇ ਪਿੱਛੇ ਬੈਠਾ, ਦਰੀ ਤਾਂ ਤੁਸੀਂ ਵਿਛਾਈ ਨਹੀਂ।
ਸਰ, ਸਾਡੀ ਇਹ ਬੇਨਤੀ
ਅਸੀਂ ਤੁਹਾਡੇ ਜੀ, ਅਸੀਂ ਤੁਹਾਡੇ ਜੀ ਹਾਂ, ਤੁਹਾਡੇ ਜੀ ਹਾਂ, ਸੁਣੋ।
ਜੀ ਸਰ।
ਕੋਈ ਅੱਛਾ, ਨਾ ਤਾਂ ਅੱਜ ਕੋਈ ਕਰਨ ਲੱਗ ਰਿਹਾ ਇੱਥੇ ਕੁਝ, ਅੱਜ ਤਾਂ ਸਿਰਫ ਇੱਕ ਨਾ ਅਸੀਂ ਗੇੜਾ ਮਾਰਨ ਇੱਥੇ
ਸਰ, ਇਹ ਵੀ ਵੱਡੀ ਗੱਲ ਆ ਜੀ, ਅੱਜ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਖੇਤਾਂ ਦੇ ਵਿੱਚ ਮੰਤਰੀ ਸਾਹਿਬ ਨੂੰ ਗਾਰਡ ਆਫ ਆਨਰ ਮਿਲ ਰਿਹਾ। ਬਹੁਤ ਚੰਗੀ ਗੱਲ ਹੈ ਜੀ, ਤੁਸੀਂ ਕਿਤੇ ਸਾਂਝੇ ਥਾਵਾਂ ਤੇ ਲਾਓ ਜੀ, ਅਸੀਂ ਐਪਰੀਸ਼ੀਏਟ ਕਰਾਂਗੇ ਸਰ, ਅਸੀਂ ਸਰ, ਕਿ ਸਾਨੂੰ ਕਿਉਂ ਨਹੀਂ ਫਿਰ ਮੈਸੇਜ ਲੱਗੇ ਭਾਈ ਮੰਤਰੀ ਆ ਰਹੇ ਨੇ ਵੀ ਤੁਸੀਂ ਕੁਰਸੀਆਂ ਡਾਹ ਕੇ ਬੈਠੋ, ਤਾਂ ਭੀੜ ਵੀ ਚਾਹੀਦੀ ਹੈ, ਕਿਉਂਕਿ ਮੰਤਰੀਆਂ ਦੀ ਤੇ ਸਾਡੇ ਨੇਤਾਵਾਂ ਦੀ ਖੁਰਾਕ ਅਸੀਂ ਲੋਕ ਹਾਂ ਜੀ।
ਸਾਡਾ ਆਨਰ ਤਾਂ ਤੁਸੀਂ ਹੋ। ਬਿਲਕੁਲ, ਇਸ
ਤੇ ਫਿਰ ਅਸੀਂ ਉੱਥੇ ਬੈਠਦੇ ਜੀ, ਸਾਨੂੰ ਤਾਂ ਮੈਸੇਜ, ਅਸੀਂ ਤਾਂ ਜੀ ਹੋਰ ਸੋਰਸਾਂ ਤੋਂ
ਤੁਸੀਂ ਸਾਡੇ ਖੇਤ ਆਉਣਾ ਸੀ, ਸਾਨੂੰ ਸੁਨੇਹਾ ਹੀ ਲੱਗ ਜਾਂਦਾ ਇੱਥੇ।
ਸਾਨੂੰ ਸੁਨੇਹਾ ਲੱਗਦਾ ਜੀ, ਅਸੀਂ ਤੇ ਬੈਠਦੇ ਕੁਰਸੀਆਂ ਡਾਹ ਕੇ।
ਅਸੀਂ ਵੀ ਤੁਹਾਡੀ ਫੁੱਲ ਇੱਜ਼ਤ ਮਾਣ ਕਰਦੇ।
ਕੋਈ ਸੋਰਸ ਦੀ ਲੋੜ, ਸੁਣ ਲਓ, ਜਦੋਂ ਮਰਜ਼ੀ ਚੰਡੀਗੜ੍ਹ ਆ ਜਾਓ, ਜਦੋਂ ਤੁਹਾਨੂੰ ਇੱਕ ਗੱਲ ਕਹਿ ਚੱਲੇ ਆ, ਕੋਈ ਜ਼ਮੀਨ ਨਹੀਂ ਐਕਵਾਇਰ ਹੋਣੀ, ਕੁਛ ਨਹੀਂ ਹੋਣਾ। ਜੋ ਪੰਜਾਬ ਦਾ ਫਾਇਦਾ ਹੋਣਾ ਹੈ, ਨਿਕਲਦਾ ਸਾਰਾ ਕੁਝ ਧਰਤੀ ਚੋਂ ਹੈ। ਹੁਣ ਆਪਾਂ ਖੇਤੀ ਉਗਾਉਣੇ ਆ, ਧਰਤੀ 'ਚੋਂ ਹੀ ਪੈਦਾ ਕਰਦੇ ਆ ਸਾਰਾ ਕੁਝ। ਜਦੋਂ ਮੈਂ ਤੁਹਾਨੂੰ ਕਹਿ, ਇੱਕ ਮਿੰਟ ਸੁਣ ਲਓ, ਮੈਂ ਤੁਹਾਨੂੰ ਕਹਿਣ ਲੱਗ ਰਿਹਾ, ਜਮਾਂ ਸ਼ੰਕੇ ਦੀ ਲੋੜ ਨਹੀਂ, ਤੁਹਾਡੇ ਵਿੱਚ ਬੈਠਿਆ, ਤੁਹਾਡੇ ਵਿੱਚ ਹੀ ਰਹਿਣਾ, ਕੋਈ ਸਵਾਲ ਨਹੀਂ, ਨਿਸ਼ਚਿੰਤ ਹੋ ਜਾਓ, 1 ਇੰਚ ਜ਼ਮੀਨ ਤੁਹਾਡੀ ਐਕਵਾਇਰ ਨਹੀਂ।
ਪ੍ਰਧਾਨ ਜੀ, ਅੱਜ ਜਿਹੜੇ ਮੰਤਰੀ ਜੀ ਤੁਹਾਡੇ ਪਿੰਡ ਆਏ ਸੀ ਤੇ ਉਹ ਨਹਿਰ ਦੇ ਉੱਤੇ ਆਏ ਸੀ, ਤੇ ਕੀ ਤੁਹਾਨੂੰ ਉਹ ਵਿਸ਼ਵਾਸ ਦੇ ਕੇ ਗਏ ਆ ਵੀ ਜਿਹੜੀ ਜ਼ਮੀਨ ਅਕਵਾਇਰ ਕਰਨੀ ਹੈ, ਤਿੰਨ ਪਿੰਡਾਂ ਦੀ ਪੋਟਾਸ਼ ਨਿਕਲੀ ਹੈ, ਤੇ ਕੀ ਉਹ ਤੁਹਾਨੂੰ ਆਸ਼ਵਾਸਨ ਦਵਾ ਕੇ ਗਏ ਵੀ ਤੁਸੀਂ ਸੰਤੁਸ਼ਟ ਹੋ ਗਏ?
ਨਹੀਂ ਜੀ, ਸੰਤੁਸ਼ਟ ਤਾਂ ਅਸੀਂ ਨਹੀਂ ਗੇ। ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਧੰਨਵਾਦ, ਸਾਰਾ ਜਿੰਨਾ ਮੀਡੀਆ 'ਚ ਮਤਲਬ ਕਿ ਮੁਕਤਸਰ ਜ਼ਿਲ੍ਹੇ ਦੇ ਮੈਂ ਕਹਿ ਸਕਦਾ, ਮਲੋਟ ਦਾ ਤਾਂ ਖਾਸ ਕਰਕੇ ਸਾਰਾ ਮੀਡੀਆ ਪਹੁੰਚਿਆ ਸੀ। ਉਹਨਾਂ ਨੇ ਸਾਡੀ ਜਿਹੜੀ ਗੱਲ ਆਵਾਜ਼ ਪਹੁੰਚਾਈ ਦੂਰ ਦੂਰ ਤੱਕ, ਸਾਨੂੰ ਸਭ ਨੂੰ ਪਹਿਲਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੂਜੀ ਗੱਲ ਕੀਤੀ ਤੁਸੀਂ ਮੰਤਰੀ ਸਾਹਿਬ ਦੀ, ਮੰਤਰੀ ਸਾਹਿਬ ਆਏ ਨੇ, ਸੰਗਤ ਦਾ ਰੁਖ ਵੇਖ ਕੇ, ਸੰਗਤ ਬਹੁਤ ਜ਼ਿਆਦਾ ਸੀ, ਉਹਨਾਂ ਨੇ ਅੱਜ ਉੱਥੇ ਚਲੋ ਇੱਕ ਉਦਘਾਟਨ ਤਰ੍ਹਾਂ ਉਦਘਾਟਨ ਹੀ ਕਰਨਾ ਸੀ, ਪਰ ਜਦੋਂ ਇੰਨੀ ਸੰਗਤ ਵੇਖ ਕੇ ਉਹ ਆਪਦਾ ਰੁਤਬਾ ਬਦਲ ਗਏ। ਰੁਤਬਾ ਬਦਲਣ ਦੇ ਨਾਤੇ ਉਹਨਾਂ ਸਾਨੂੰ ਭਰੋਸਾ ਦਿੱਤਾ ਸੀ, ਮੈਂ ਤਾਂ ਅੱਗੇ ਜਾ ਰਿਹਾ ਸੀ ਤੇ ਮੈਂ ਤਾਂ ਇੱਥੇ ਮਤਲਬ ਇੱਕ ਮਤਲਬ ਕਿ ਮੌਕਾ ਵੇਖਣਾ ਸੀ ਜਾਂ ਸੰਗਤਾਂ ਦੇ ਦਰਸ਼ਨ ਕਰਨੇ ਸੀ। ਉਹ ਸਾਡੇ ਵਿੱਚ ਆਣ ਕੇ ਬੈਠੇ ਨੇ, ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਹੈ ਵੀ ਸਾਰੀਆਂ ਅਫਵਾਹਾਂ ਉਡਾਈ ਜਾਂਦੇ ਨੇ, ਸਰਕਾਰ ਵੱਲੋਂ ਕੋਈ ਇਹੋ ਜਿਹੀ ਪਾਲਿਸੀ ਨਹੀਂ ਵੀ ਅਸੀਂ ਇਹ ਪੈਲੀ ਰਿਕਵਾਇਰ ਕਰਨੀ ਹੈ। ਫਿਰ ਉਹ ਇੱਕ ਹੋਰ ਸਾਨੂੰ ਭਰੋਸਾ ਦੇ ਗਏ ਨੇ ਵੀ ਆਪਾਂ ਸਟੰਟ ਪਾਉਣ ਦਾ ਦੱਸ ਗਏ ਨੇ ਵੀ ਜੇ ਮੰਨ ਲਓ ਇਹ ਪਟਾਸ ਨਿਕਲਦੀ ਵੀ ਏ ਤਾਂ ਸਾਨੂੰ ਤਾਂ ਇੱਕ ਬੋਰ ਜਿੰਨੀ ਜਗ੍ਹਾ ਚਾਹੀਦੀ ਏ ਤੇ ਅਸੀਂ ਉਹ ਬੋਰ ਦੇ ਰਾਹ ਹੀ ਵਿੱਚੋਂ ਹੀ ਕੱਢ ਲਾਂਗੇ ਵੀ ਇੱਥੋਂ ਪਾ ਕੇ ਜਿਵੇਂ ਆਪਾਂ ਸਟੰਟ ਦੇ ਇੱਥੇ ਦਿਲ 'ਚ ਚਲਾ ਜਾਂਦਾ ਹੈ। ਮੈਂ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਸਵਾਲ ਕੀਤਾ ਸੀ, ਮੈਂ ਕਿਹਾ ਵੀ ਬੋਰ ਵਾਸਤੇ ਤਾਂ ਇੱਕ ਮਰਲਾ ਜਗ੍ਹਾ ਚਾਹੀਦੀ ਏ, ਫਿਰ ਆਪਾਂ ਨੂੰ 1300 ਕਿੱਲੇ ਦੀ ਕੀ ਲੋੜ ਪੈ ਗਈ ਵੀ?